ਲੈ ਮਿੱਤਰੋ, ਦੜਬੇ ਆ ਗਏ ਆਪਾਂ, ਦੜਬਾ ਜਿੱਥੇ ਸਿੱਧੂ ਬਾਈ ਨੇ ਸ਼ੋਅ ਲਾਇਆ ਸੀ ਨੌ ਫਰਵਰੀ ਦੋ ਹਜ਼ਾਰ ਵੀਹ ਨੂੰ। ਜਾਂਦੇ ਜਾਂਦੇ ਬਾਈ ਆਪਣਾ ਕੰਬਾਈਨ ਵਾਲਾ ਬਾਈ ਮਿਲ ਗਿਆ ਆਪਣਾ। ਆਹ ਉਹ ਸਾਹਮਣੇ ਕੰਬਾਈਨਾਂ ਖੜੀਆਂ ਦੇਖੋ। ਲੈ ਮਿੱਤਰੋ, ਸਕੂਟਰੀ ਆਪਣੀ ਹੋ ਗਈ ਲੋ, ਇੱਕ ਡੰਡਾ ਹੀ ਆ ਬਸ ਉਹਦਾ ਲਾਲ। ਗਾਹਾਂ ਫੇਰ ਉਹੀ ਹਾਲ ਆ, ਵਿਚਾਲੇ ਕਦੋਂ ਲਾ ਲਈ। ਬਾਬੇ ਧੁੱਪ ਸੇਕ ਰਹੇ ਨੇ ਬੱਠੇ ਸਾਰੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੋਗ ਦੇ ਵਿੱਚ। ਅੱਜ ਦੀ ਵੀਡੀਓ ਹੋਣ ਵਾਲੀ ਹੈ ਬਾਈ ਟਰਾਲੀਆਂ ਦੀ ਦੁਬਾਰੇ, ਤੇ ਪਿੰਡ ਜਾਣਾ ਬਾਈ ਆਪਣੇ ਕਕਰਾਲਾ ਭਾਈ ਕਾ, ਸਮਾਣੇ ਦੇ ਨੇੜੇ, ਜ਼ਿਲ੍ਹਾ ਪਟਿਆਲਾ ਪੈ ਜਾਂਦਾ ਗਾ। ਤੇ ਚੱਲਦੇ ਹਾਂ ਆਪਾਂ, ਇੱਕ ਵਜੇ ਦਾ ਸਮਾਂ ਹੋ ਰਿਹਾ ਹੈਗਾ ਤੇ ਬਾਈ ਕਹਿੰਦਾ ਆ ਜਾਓ, ਆਪਾਂ ਸਕੂਟੀ 'ਤੇ ਚੱਲਾਂਗੇ, ਇਲੈਕਟ੍ਰੋਨਿਕ ਸਕੂਟੀ 'ਤੇ। ਤੇ ਬਾਕੀ ਗੱਲਾਂ ਬਾਤ ਕਰਦੇ ਹਾਂ ਰਾਹ ਦੇ ਵਿੱਚ ਆਪਾਂ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਲੈ ਮਿੱਤਰੋ, ਪਿੰਡ ਕੈਂਪਰ ਦੇ ਵਿੱਚ ਪਹੁੰਚ ਗਏ ਆਪਾਂ, ਰੁਗਲਾ ਟੱਪਿਆ ਏ ਤੇ ਇੱਥੋਂ ਵੀਹ ਕਿਲੋਮੀਟਰ ਆ ਬਸ। ਤੇ ਇਹ ਆ ਜੀ ਕੈਂਪਰ ਪਿੰਡ। ਲੈ ਮਿੱਤਰੋ, ਦੜਬੇ ਆ ਗਏ ਆਪਾਂ, ਦੜਬਾ ਜਿੱਥੇ ਸਿੱਧੂ ਬਾਈ ਨੇ ਸ਼ੋਅ ਲਾਇਆ ਸੀ ਨੌ ਫਰਵਰੀ ਦੋ ਹਜ਼ਾਰ ਵੀਹ ਨੂੰ। ਤੇ ਭੀੜ ਭੂੜ ਬਾਈ ਇੱਥੇ ਪੂਰੀ ਹੈਗੀ, ਤੇ ਸਿੱਧੇ ਹੀ ਜਾਣਾ ਆਪਾਂ ਨੇ ਲਿੰਕ ਰੋਡ ਹੋ ਕੇ, ਤੇ ਦਿਖਾਉਣਾ ਤੁਹਾਨੂੰ ਬਾਜ਼ਾਰ ਆਪਾਂ ਦੜਬੇ ਦਾ। ਭੀੜ ਭੂੜ ਬਾਈ ਇੱਥੇ ਬਹੁਤ ਹੁੰਦੀ ਹੈ, ਤੁਹਾਨੂੰ ਦਿਖਾਉਣਾ ਮੈਂ, ਕਿਉਂਕਿ ਇਹ ਜਿਹੜੀ ਵੀ ਮਤਲਬ ਮੇਨ ਬਾਜ਼ਾਰ ਹੀ ਆ ਦੜਬਾ, ਮੰਡੀ ਹੈ ਵੈਸੇ, ਸ਼ਹਿਰ ਤਾਂ ਹੈ ਨਹੀਂ ਇਹ। ਤੇ ਸਾਰਾ ਬਾਜ਼ਾਰ ਬਸ ਆਹ ਇੱਕ ਸੜਕ ਦੇ ਆਹੀ ਸੜਕ ਤੇ ਆ ਸਾਹਮਣੇ ਸਿੱਧਾ ਸਿੱਧੇ ਆਪਾਂ। ਤੇ ਜਿੰਨਾ ਟਾਈਮ ਬਈ ਆਪਾਂ ਨੂੰ ਦੜਬੇ ਆਉਣ ਨੂੰ ਲੱਗਿਆ ਪਿੰਡ ਤੋਂ, ਉਨਾ ਟਾਈਮ ਲੱਗ ਜਾਣਾ ਇਹ ਜਾਮ ਜਦੋਂ ਲਾ ਲਾਂਗਾ। ਲੈ ਮਿੱਤਰੋ, ਲੈ ਮਿੱਤਰੋ, ਥੋੜ੍ਹੀ ਜਿਹੀ ਸੀਡ ਹੋਈ ਆ ਹੁਣ ਭੀੜ ਤੋਂ, ਤੇ ਗਾਹਾਂ ਫੇਰ ਉਹੀ ਹਾਲ ਆ, ਵਿਚਾਲੇ ਕਦੋਂ ਲਾ ਲਈ। ਲੈ ਮਿੱਤਰੋ, ਦੜਬੇ ਤੋਂ ਆਪਾਂ ਆ ਗਏ ਥੋੜ੍ਹਾ ਜਿਹਾ ਬਾਹਰ ਬਾਜ਼ਾਰ ਤੋਂ, ਤੇ ਸਿੱਧਾ ਹੁਣ ਜਾਣਾ ਆਪਾਂ ਇੱਥੋਂ ਸਫੀਪੁਰ, ਫਿਰ ਸਮੂਰਾਂ, ਫਿਰ ਕਕਰਾਲਾ ਭਾਈ ਕਾ। ਤੇ ਬੜੀ ਸੋਹਣੀ ਬਣਾਈ ਹੋਈ ਆ ਬਈ ਯਾਰ। ਮੌਸਮ ਬੜਾ ਘੈਂਟ ਆ ਆਹ ਦਿਨਾਂ ਦੇ ਵਿੱਚ, ਨਾ ਠੰਡ ਆ ਵਾਲੀ ਨਾ ਗਰਮੀ, ਧੁੱਪ ਵੀ ਬੜੀ ਸੋਹਣੀ ਆ, ਬਹੁਤ ਸੋਹਣੀ ਧੁੱਪ ਹੈਗੀ। ਤੇ ਕੰਮ ਕਰਨ ਦਾ ਬਈ ਬਹੁਤ ਮਤਲਬ ਵਧੀਆ ਆਨੰਦ ਆਉਂਦਾ ਆਹ ਟਾਈਮ ਦੇ ਵਿੱਚ, ਆਹ ਦਿਨਾਂ ਦੇ ਵਿੱਚ।
ਆਓ ਜੱਟ ਨਹੱਟ ਪਿਆਰਾਂ ਤੇ ਬੰਨੀ ਫਿਰੇ ਨੀ। ਸਮੂਰਾ ਰਹਿ ਗਿਆ ਬਾਈ ਤਿੰਨ ਕਿਲੋਮੀਟਰ। ਪਹਿਲਾਂ ਸਮੂਰਾ, ਫਿਰ ਸਫੀਪੁਰ ਤੇ ਫਿਰ ਟਟਰਾਲਾ ਭਾਈ ਕਾ। ਸਰੋਂ ਵੀ ਹੋਆ ਜੀ ਬਾਈ, ਦੇਖੋ ਕਣਕਾਂ ਨੂੰ ਪਾਣੀ ਲੱਗਣ ਲੱਗ ਗਿਆ ਉੱਧਰ ਦਾ। ਲਈ ਪਹੁੰਚ ਗਏ ਆਪਾਂ ਪਿੰਡ ਸਮੂਰਾ, ਤੇ ਸਮੂਰਾ ਤੋਂ ਗਾਹਾਂ ਫਿਰ ਬਾਈ ਸਫੀਪੁਰ ਥੋੜ੍ਹੀ ਦੂਰ ਅੱਠ ਅੱਠ ਕਿਲੋਮੀਟਰ ਆ ਮਤਲਬ ਉਰੇ ਤਾਂ ਬਸ। ਤੇ ਬਾਬਾ ਹਰਾ ਵੱਢ ਵੀ ਲਿਆ ਉਹ ਪੱਟ ਤਾ ਬਰੋਟੇ ਨਾਲ ਦਾ, ਜੱਟ ਜੜੋਂ ਪੱਟ ਤਾ ਬਰੋਟੇ ਨਾਲ ਦਾ। ਲੈ ਮਿੱਤਰੋ ਬਰੋਟਾ, ਜੱਟ ਜੜੋਂ ਪੱਟ ਤਾ ਬਰੋਟੇ ਨਾਲ ਦਾ, ਸਿੱਧੂ ਬਾਈ ਦਾ ਗਾਣਾ ਆਪਣੇ ਦਾ। ਦਸ ਮਿਲੀਅਨ ਵਿਊ ਹੋ ਚੁੱਕੇ ਨੇ ਕਹਿੰਦੇ ਬਾਈ ਗਾਣੇ ਨੂੰ ਇੱਕ ਸਾਰੇ ਮਤਲਬ ਦਾ ਚੌਦਾਂ ਘੰਟਿਆਂ ਦੇ ਵਿੱਚ ਵਿੱਚ ਨਾ, ਸਤਾਰਾਂ ਘੰਟੇ ਦੇ ਵਿੱਚ ਦਸ ਮਿਲੀਅਨ ਵਿਊ। ਰੁਤਬਾ ਬਾਈ ਸਿੱਧੂ ਬਾਈ ਦਾ ਆਪਣੇ ਦਾ। ਮਿੰਨੀ ਬੱਸ ਆ ਰਹੀ ਹੈ, ਇਹ ਚੱਲਦੀ ਆ ਮਤਲਬ ਸਮਾਣੇ ਤੋਂ ਦੜਬੇ ਨੂੰ, ਦੜਬਾ ਤੋਂ ਸਮਾਣਾ ਮਿੰਨੀ ਬੱਸ। ਲੈ ਮਿੱਤਰੋ ਹੁਣ ਮੁੜਨਾ ਆਪਾਂ ਖੱਬੇ, ਖੁਰਦ ਪਿੰਡ। ਪਿੰਡ ਛੋਟਾ ਹੀ ਹੈ ਇਹ, ਪਾਸ ਕਰਤਾ ਆਪਾਂ ਨੇ। ਤੇ ਇੱਧਰਲੀ ਸਾਈਡ ਆ ਟੋਭਾ, ਛੱਪੜ, ਟੋਭਾ ਵੀ ਕਹਿੰਦੇ ਨੇ, ਛੱਪੜ ਵੀ ਕਹਿੰਦੇ ਨੇ ਆਪਣੇ। ਆਹ ਮੋੜ ਜਿਹਾ ਬੜਾ ਘੈਂਟ ਆ ਯਾਰ। ਲੈ ਬਈ ਮਿੱਤਰੋ ਮੋੜ ਤਾਂ ਆਪਣੇ। ਇਹ ਗਾਹਾਂ ਆ ਗਿਆ ਬਈ ਭਾਰਤਮਾਲਾ ਰੋਡ। ਆਹ ਉੱਪਰੋਂ ਆਉਂਦਾ ਇੱਧਰ ਤੱਕ।
ਲੈ ਮਿੱਤਰੋ, ਆ ਗਏ ਆਪਾਂ। ਟਰਾਲੀਆਂ ਬਾਈ ਲਵੇ ਖੜੀਆਂ ਨੇ ਬਾਈ, ਦੋ ਚਾਰ ਪੰਜ ਸੱਤ ਟਰਾਲੀਆਂ ਨੇ ਬਾਈ ਲਵੇ ਤੇ ਨਵੀਆਂ ਟਰਾਲੀਆਂ ਨੇ। ਤੇ ਜੇ ਟਰਾਲੀ ਲੈਣੀ ਹੈ ਬਾਈ ਕੋਈ ਤਾਂ ਬਾਈ ਨਾਲ ਸੰਪਰਕ ਕਰ ਲਿਓ, ਨੰਬਰ ਆਪਾਂ ਇਹ ਵੀਡੀਓ 'ਚ ਹੀ ਪਾ ਦਾਂਗੇ। ਤੇ Panjabi saadh channel 'ਤੇ ਆਪਣੀ ਪੂਰੀ ਵੀਡੀਓ ਹੋਊਗੀ ਟਰਾਲੀਆਂ ਦੀ, ਤੇ ਉਹਦਾ ਲਿੰਕ ਬਾਈ ਮੈਂ ਥੱਲੇ ਡਿਸਕ੍ਰਿਪਸ਼ਨ 'ਚ ਪਾ ਦੂੰਗਾ, ਤੇ ਉਹ ਵੀਡੀਓ ਦੇਖ ਲਿਓ। ਤੇ ਇਹ ਤੋਂ ਬਾਅਦ ਕਰਦੇ ਹਾਂ ਵੀਡੀਓ ਆਪਾਂ, ਤੇ ਫਿਰ ਆਪਾਂ ਚੱਲਦੇ ਹਾਂ ਪਿੰਡ ਨੂੰ। ਤੇ ਸਕੂਟਰੀ ਆਪਣੀ ਚਾਰਜ ਲਾਤੀ ਆਪਣੇ ਬਾਈ ਲਵੇ, ਤੇ ਵੀਡੀਓ ਕਰਕੇ ਚੱਲਦੇ ਹਾਂ, ਤੇ ਵੀਡੀਓ ਤੋਂ ਬਾਅਦ ਕਰਦੇ ਹਾਂ ਗੱਲਬਾਤ ਬਾਈ ਆਪਾਂ। ਵੀਡੀਓ ਆਪਾਂ ਬਣਾ ਲਈ ਟਰਾਲੀਆਂ ਦੀ। ਲੈ ਮਿੱਤਰੋ, ਆ ਗਏ ਆਪਾਂ, ਚਲੋ ਫਾਈਨਲੀ ਰੋਡ ਆ ਗਿਆ। ਹੁਣ ਚੱਲਦੇ ਆਪਾਂ ਇੱਥੋਂ ਸਿੱਧਾ ਦੜਬੇ ਨੂੰ, ਦੜਬੇ ਤੋਂ ਫਿਰ ਛਾਹੜ। ਸਕੂਟਰੀ ਦਾ ਬਾਈ ਇੱਕ ਡੰਡਾ ਲੋ ਹੋ ਗਿਆ, ਦੇਖਦੇ ਹਾਂ ਪਹੁੰਚਦੇ ਨਹੀਂ ਪਹੁੰਚਦੀ। ਬਾਬੇ ਧੁੱਪ ਸੇਕ ਰਹੇ ਨੇ ਬੱਠੇ ਸਾਰੇ। ਜਾਂਦੇ ਜਾਂਦੇ ਬਾਈ ਆਪਣਾ ਕੰਬਾਈਨ ਵਾਲਾ ਬਾਈ ਮਿਲ ਗਿਆ ਆਪਣਾ। ਉਹ ਸਾਹਮਣੇ ਕੰਬਾਈਨਾਂ ਖੜੀਆਂ ਦੇਖੋ, ਤੇ ਬਾਈ ਨਾਲ ਆਪਾਂ ਗੱਲਬਾਤ ਕਰਕੇ ਆਏ ਹਾਂ, ਵੀਡੀਓ ਪਾ ਦਾਂਗੇ ਬਾਈਆਂ ਦੀ। ਤੇ ਬਾਈ ਕਹਿੰਦਾ ਬਸ ਕੰਬਾਈਨਾਂ ਕਹਿੰਦਾ ਸਾਫ਼ ਕਰ ਲਈਆਂ ਆਪਾਂ, ਤੇ ਦਸ ਤੋਂ ਪੰਦਰਾਂ ਕੰਬਾਈਨਾਂ ਬਾਈ ਲਈ ਖੜੀਆਂ ਨੇ, ਤੇ ਜਲਦੀ ਆਪਾਂ ਵੀਡੀਓ ਪਾਵਾਂਗੇ ਬਾਈ ਇਹਨਾਂ ਦੀ ਵੀ, ਤੇ ਉਹ ਵੀਡੀਓ ਆਪਾਂ Panjabi saadh ਹੀ ਪਾਵਾਂਗੇ। ਤੇ ਹੁਣ ਚੱਲਦੇ ਹਾਂ ਗਾਹਾਂ ਬਾਈ ਪਿੰਡ ਆਪਾਂ। ਲੈ ਮਿੱਤਰੋ, ਆ ਗਏ ਆਪਾਂ ਦੜਬੇ, ਤੇ ਦੜਬੇ ਬਾਈ ਭੀੜ ਉਹੀ ਆ ਪਹਿਲਾਂ ਵਾਂਗੂ ਹੀ, ਤੇ ਗਾਹਾਂ ਦਾ ਬਾਈ ਜਾਮ ਹੀ ਲੱਗਿਆ ਪਿਆ ਉਹ ਦੇਖੋ। ਤੇ ਦੜਬਾ ਪਾਰ ਕਰਕੇ ਫਿਰ ਕਰਦੇ ਹਾਂ ਗੱਲਬਾਤ ਬਾਈ ਆਪਾਂ। ਸਾਹਮਣੇ ਬਾਈ ਜਾਮ ਬਹੁਤ ਵੱਡਾ ਹੈਗਾ। ਲੈ ਮਿੱਤਰੋ, ਆ ਗਏ ਆਪਾਂ ਦੜਬੇ ਤੋਂ ਬਾਹਰ ਆ ਗਏ, ਤੇ ਹੁਣ ਚੱਲਦੇ ਆਪਾਂ ਕੈਂਪਰ, ਫਿਰ ਰੋਪਲਾ, ਫਿਰ ਮੇਰਾ ਪਿੰਡ ਛਾਹੜ। ਲੈ ਮਿੱਤਰੋ, ਸਕੂਟਰੀ ਆਪਣੀ ਹੋ ਗਈ ਲੋ, ਇੱਕ ਡੰਡਾ ਹੀ ਆ ਬਸ ਉਹਦਾ ਲਾਲ, ਤੇ ਐਵਰੇਜ ਬਾਈ ਦੇ ਦਿੰਦੀ ਹੈ ਇਹ ਛੇ ਬੈਟਰੀਆਂ ਨੇ ਇਹ 'ਚ, ਤੇ ਬਹੱਤਰ ਕੁ ਦੀ ਐਵਰੇਜ ਦਿੰਦੀ ਹੈ ਇਹ। ਘੱਟ ਚਾਰਜ ਸੀ ਥੋੜ੍ਹੀ ਸੀ ਤੇ ਫੁੱਲ ਚਾਰਜ ਨਹੀਂ ਸੀ। ਹੁਣ ਤਾਂ ਮੈਂ ਉੱਥੇ ਵੀ ਲਾਤੀ ਸੀਗੀ। ਤੇ ਆਉਣ ਜਾਣ ਦਾ ਆਪਣਾ ਰਾਹ ਹੈਗਾ ਸੀਗਾ ਬਾਈ ਸੱਠ ਕਿਲੋਮੀਟਰ ਦਾ, ਸੱਠ ਤੋਂ ਮਤਲਬ ਵੱਧ ਹੋਊ ਥੋੜ੍ਹਾ ਜਿਹਾ। ਤੇ ਇੱਕ ਡੰਡਾ ਹੀ ਆ ਹੁਣ ਇਹਦਾ, ਪਿੰਡ ਪਹੁੰਚਾ ਤਾਂ ਦਊ, ਕੋਈ ਵੱਡੀ ਗੱਲ ਨਹੀਂ, ਵਧੀਆ ਸਪੀਡ 'ਚ। ਤੇ ਜਿਵੇਂ ਜਿਵੇਂ ਇਹਦੀ ਬੈਟਰੀ ਘਟੀ ਜਾਂਦੀ ਉਵੇਂ ਉਵੇਂ ਸਪੀਡ ਵੀ ਘਟੀ ਜਾਂਦੀ ਆ। ਹੁਣ ਇਹ ਬਸ ਜ਼ੋਰ ਮਾਰ ਕੇ ਆਹੀ ਸੈਂਤੀ ਦੀ ਸਪੀਡ 'ਤੇ ਭੱਜੂਗੀ, ਛੱਤੀ ਸੈਂਤੀ 'ਤੇ। ਲੈ ਮਿੱਤਰੋ, ਆ ਗਏ ਆਪਾਂ ਪਿੰਡ ਛਾਹੜ, ਤੇ ਸਕੂਟਰੀ ਬਾਈ ਆਪਣੀ ਲੈ ਆਈ ਚਲ ਬਾਈ ਕਿਰਪਾ ਨਾਲ, ਤੇ ਡੰਡਾ ਇੱਕ ਰਹਿੰਦਾ ਹਜੇ ਵੀ ਰਹਿੰਦਾ। ਇਹ ਪਹੁੰਚ ਗਏ ਬਸ ਪਿੰਡ ਆਪਾਂ ਹੁਣ।
ਤੇ ਇਹ ਵਲੌਗ ਜੀ ਆਪਾਂ ਇੱਥੇ ਖਤਮ ਕਰ ਦਾਂਗੇ। ਤੇ ਵੀਡੀਓ ਟਰਾਲੀ ਦੀ ਬਣਾ ਕੇ ਲਿਆਇਆ ਬਾਈ, ਉਹ ਆਉਣੀ ਆ Punjabi saadh channel ਤੇ, ਉਹਦਾ ਲਿੰਕ ਵੀ ਥੱਲੇ ਪਾ ਦੂੰਗਾ ਮੈਂ। ਤੇ ਅੱਜ ਦਾ ਵਲੌਗ ਹੁੰਦਾ ਬਾਈ ਇੱਥੇ ਖਤਮ। ਤੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਸਬਸਕ੍ਰਾਈਬ।